ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੂੜੀ ਵਾਲਾ ਰੀਪਰ ਸੇਲ ਲਈ ਲੈ ਕੇ ਆਏ ਆ ਤੇ ਦੋ ਬਾਈ ਦੀਆਂ ਟਰਾਲੀਆਂ ਨਾਲ ਹੀ ਵਿਕਾਊ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਲੈਂਦੇ ਆ ਬਾਈ ਜੀ ਤੋਂ ਰੀਪਰ ਦੀ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਠੀਕ ਹੈ ਜੀ, ਵਧੀਆ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਗੁਰਪ੍ਰੀਤ ਸਿੰਘ, ਪਿੰਡ ਖੋਟੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਬਾਈ ਕਿਹੜਾ ਰਹਿੰਦਾ?
ਨੇੜੇ ਦੇ ਰਾਊ ਕੇ, ਮਾਣੂ ਕੇ, ਪੱਤੋ ਹੀਰਾ ਸਿੰਘ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਬਾਈ।
8567955068।
ਠੀਕ ਆ ਬਾਈ। ਇਹ ਜਿਹੜਾ ਬਾਈ ਤੂੜੀ ਵਾਲਾ ਆਪਾਂ ਰੀਪਰ ਦੇਖ ਰਹੇ ਆ, ਕਿੰਨਾ ਮਾਡਲ ਆ ਇਹ?
ਇਹ 17 ਮਾਡਲ ਹੈ ਜੀ।
17 ਮਾਡਲ ਹੈਗਾ ਤੇ KS company ਦਾ ਆ ਗਿਆ ਜੀ, ਹਨਾ?
ਹਾਂਜੀ ਹਾਂਜੀ।
ਸਟਿੱਕਰ ਸਟੁੱਕਰ ਬਾਈ ਚੈੱਕ ਕਰ ਲਓ, ਜਮਾ ਨਾਲ ਦੇ ਪਏ ਆ। ਹਾਲਤ ਬਹੁਤ ਚੰਗੀ ਪਈ ਆ ਜੀ, ਹਨਾ?
ਹਾਂਜੀ ਹਾਂਜੀ।
ਤੇ ਬਾਕੀ ਸਮਾਨ ਇਹ ਤੇ ਸਾਰਾ ਓਕੇ ਆ ਜੀ?
ਓਕੇ ਓਕੇ ਜੀ।
ਠੀਕ ਆ। ਸੁਰੀਆਂ ਸਾਰੀਆਂ?
ਸਾਰਾ ਕੁਝ।
ਲੈ ਬਾਈ, ਸੁਰੀਆਂ ਚੈੱਕ ਕਰ ਲਓ, ਫੁੱਲ ਪਈਆਂ, ਮਤਲਬ ਨਵੀਆਂ ਲਾਈਆਂ?
ਹਾਂਜੀ ਹਾਂਜੀ, ਨਵੀਆਂ ਲਾਈਆਂ ਸੀ।
ਠੀਕ ਆ। ਬਾਕੀ KS company ਦਾ ਹਨਾ, ਬਹੁਤ ਵਧੀਆ ਕੰਪਨੀ ਦਾ ਜੀ।
ਹਾਂਜੀ ਹਾਂਜੀ।
ਤੇ ਟਾਇਰ ਕਿੰਨੇ ਕੁ ਪਏ ਆ ਜੀ ਇਹਦੇ?
ਆ ਤੁਹਾਡੇ ਸਾਹਮਣੇ ਹੈ ਜੀ, ਨਵੇਂ ਵਾਂਗੂ ਹੀ ਪਏ ਆ, ਬਹੁਤ ਘੱਟ ਚੱਲੀ ਹੈ।
ਬਹੁਤ ਬਾਈ ਕਹਿੰਦੇ ਘੱਟ ਚੱਲਿਆ ਵਾ। ਤੇ ਕਿਹੜੇ ਟਰੈਕਟਰ ਤੇ ਚੱਲਦਾ ਰਿਹਾ ਜੀ ਇਹ?
ਇਹ ਅਰਜਨ ਤੇ 605 ਤੇ ਜੀ।
ਠੀਕ ਆ, ਅਰਜਨ 605 ਤੇ ਚੱਲਦਾ ਰਿਹਾ। ਬਾਕੀ ਬਾਈ ਆਪਾਂ ਕੰਡੀਸ਼ਨ ਚੈੱਕ ਕਰਾ ਰਹੇ ਹਾਂ, ਕੰਡੀਸ਼ਨ ਬਹੁਤ ਵਧੀਆ ਪਈ ਆ, ਵਿੱਚੋਂ ਵੀ ਚੈੱਕ ਕਰ ਲਓ, ਕਿਆ ਬਾਤ ਆ, ਬਹੁਤ ਚੰਗੀ ਕੰਡੀਸ਼ਨ ਪਈ ਆ। ਤੇ ਟਰੈਕਟਰ ਬਾਈ ਇਹ ਕਿਹੜੇ ਤੇ ਚੱਲਦਾ ਸੀਗਾ?
ਅਰਜਨ 605 ਤੇ, ਮਹਿੰਦਰਾ ਤੇ।
ਠੀਕ, ਅਰਜਨ 605 ਤੇ। ਤੇ ਜਿਹੜੇ ਮਰਜ਼ੀ ਤੇ ਲਾ ਲਏ?
ਹਾਂਜੀ, ਕਿਹੜੇ ਤੇ ਮਰਜ਼ੀ ਲਾ ਲਓ।
ਠੀਕ ਆ। ਬਾਕੀ ਰਿਪੇਅਰ ਤਾਂ ਕੋਈ ਮੰਗਦਾ ਨਹੀਂ ਹੋਣਾ?
ਕਾਸੇ ਕਾਸੇ ਦੀ ਲੋੜ ਨਹੀਂ ਜੀ, ਰਿਪੇਅਰ ਪਿਛਲੇ ਸਾਲ ਸਾਰੀ ਕਰਾਈ ਹੋਈ ਜੀ।
ਠੀਕ ਆ।
ਹਾਂਜੀ।
ਬਾਕੀ ਆਪਾਂ ਬਈ ਇਧਰੋਂ ਬੈਲਟਾਂ ਬੁਲਟਾਂ ਸਾਰਾ ਕੁਝ ਚੈੱਕ ਕਰ ਲਓ, ਬਹੁਤ ਚੰਗੀ ਹਾਲਤ ਪਈ ਆ। ਤੇ ਰੰਗ ਨਾਲ ਦਾ ਕਿ?
ਹਾਂ, ਨਾਲ ਦਾ ਜੀ, ਸਾਰਾ ਕੁਝ ਨਾਲ ਦਾ ਜੀ।
ਠੀਕ ਆ। ਰੰਗ ਬਾਈ ਕਹਿੰਦੇ ਬਾਈ ਨਾਲ ਦਾ, ਬਾਕੀ ਰੰਗ ਚੈੱਕ ਕਰ ਲਓ, ਕੰਡੀਸ਼ਨ ਐ ਲਾ ਲਓ ਵੀ ਇੱਕ ਨੰਬਰ ਕੰਡੀਸ਼ਨ ਪਈ ਆਗੇ। ਤੇ ਟਰਾਲੀਆਂ ਟਰੂਲੀਆਂ ਕਿਵੇਂ?
ਹਾਂਜੀ, ਟਰਾਲੀਆਂ ਨਾਲ ਬਹੁਤ ਵਧੀਆ ਸਾਫ਼ ਸੁਥਰੀਆਂ ਜੀ।
ਠੀਕ ਹੈ ਜੀ।
ਕਿਤੋਂ ਗਲੀਆਂ ਗੁਲੀਆਂ ਨਹੀਂ।
ਠੀਕ ਹੈ ਬਾਈ। ਤੇ ਤੂੜੀ ਫਿਰ ਬਰੀਕ ਮੋਟੀ ਜਿਵੇਂ ਮਰਜ਼ੀ
ਹਾਂਜੀ, ਸਾਰਾ ਕੁਝ ਹੋ ਜਾਂਦਾ, ਮੋਟੀ ਵੀ ਬਰੀਕ ਵੀ, ਹਾਂਜੀ।
ਠੀਕ ਹੈ ਬਾਈ। ਬਾਕੀ ਬਾਈ ਹਾਲਤ ਤੁਹਾਨੂੰ ਦਿਖੀ ਜਾਂਦੀ ਆ ਤੇ ਬਾਕੀ ਇਹਦੇ ਬਾਰੇ ਬਾਈ ਨੂੰ ਵੱਧ ਨੌਲੇਜ ਆ, ਹਨਾ ਬਾਈ?
ਹਾਂਜੀ, ਜਿਹਨੇ ਲੈਣੀ ਉਹਨੂੰ ਪਤਾ ਹੀ ਹੁੰਦਾ, ਭੇਤ ਹੁੰਦਾ ਜੀ।
ਉਹਨੂੰ ਪਤਾ ਹੀ ਹੁੰਦਾ।
ਹਾਂਜੀ।
ਬਾਕੀ ਕੰਡੀਸ਼ਨ ਚੈੱਕ ਕਰੋ, ਇੱਕ ਨੰਬਰ ਪਈ ਆ ਸਾਰਾ, ਮਤਲਬ ਬੈਲਟਾਂ ਬੁਲਟਾਂ ਲਾ ਲਓ, ਮੋਟਰਾਂ ਮੋਟਰ ਵੀ ਓਕੇ ਪਿਆ, ਕੱਲਾ ਕ੍ਰਾਸ ਪਾ ਕੇ ਚਲਾਉਣ ਵਾਲੀ ਆ।
ਹਾਂਜੀ, ਚਲਾਉਣੀ ਹੋਈ ਬਸ।
ਚਲਾਉਣੀ ਆ। ਤੇ ਦੋ ਬਾਈ ਕੋਲ ਟਰਾਲੀਆਂ ਬਾਈ, ਉਹ ਵੀ ਆਪਾਂ ਦਿਖਾਉਣੇ ਆ ਤੁਹਾਨੂੰ।
ਦੋ ਬਾਈ ਕੋਲੇ ਬਾਈ ਆ ਟਰਾਲੀਆਂ ਨੇ। ਤੇ ਬਾਈ ਕਿੰਨੇ ਕਿੰਨੇ ਫੁੱਟੀਆਂ ਨੇ ਇਹ?
ਇਹ 11 ਫੁੱਟੀਆਂ ਜੀ, 11 6।
11 11 11 6 ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਕੰਡੀਸ਼ਨ ਕਿਵੇਂ ਪਈ ਆ ਬਾਈ?
ਪੂਰਾ ਓਕੇ ਹੈ ਜੀ, ਭੋਰਾ ਵੀ ਕਿਤੋਂ ਵਿੱਚੋਂ ਕੋਈ ਗਲੀ ਨਹੀਂ, ਭੋਰਾ ਵੀ ਨਹੀਂ ਕਿਸੇ ਪਾਸੇ।
ਬਾਕੀ ਜਾਲੀ ਜੂਲੀ ਬਾਈ ਚੈੱਕ ਕਰੋ, ਜਮਾ ਓਕੇ ਜਾਲੀ ਲੱਗੀ ਵੀ ਆ। ਕੋਈ ਐ ਮੰਨ ਲਓ ਵੀ ਕੋਈ ਰਿਪੇਅਰ ਦੀ ਲੋੜ ਹੀ ਨਹੀਂ ਕਿ ਨਹੀਂ ਬਾਈ?
ਨਹੀਂ ਨਹੀਂ ਜੀ। ਵਿੱਚ ਜਾਲ ਵੀ ਹੈਗੇ ਆ ਜੀ, ਅਸੀਂ ਪਰ 5000 ਦੇ ਲੈ ਕੇ ਪਾਏ ਸੀਗੇ ਤੂੜੀ ਖਿੱਚਣ ਵਾਸਤੇ।
ਠੀਕ ਆ। ਬਾਕੀ ਲਿਫਟ ਆ ਕਿ ਉਹ ਆ ਜੀ?
ਨਹੀਂ ਨਹੀਂ, ਬਿਨਾਂ ਲਿਫਟ ਤੋਂ।
ਬਿਨਾਂ ਲਿਫਟ ਤੋਂ ਗਾਡਰੀਆਂ ਗੂਡਰੀਆਂ ਚੈੱਕ ਕਰ ਲਓ, ਜਮਾ ਓਕੇ ਪਈਆਂ ਗੀਆਂ, ਟਾਇਰ ਟੂਬ ਜਮਾ ਓਕੇ ਪਏ ਆ।
ਵਧੀਆ।
ਵਧੀਆ ਪਿਆ ਟਾਇਰ ਟੂਬ, ਐ ਨਹੀਂ ਹੈਗਾ ਵੀ ਡੋਬਾ ਦੇ ਦੇਣਗੇ ਛੇਤੀ, ਹੈ ਨਾ ਬਾਈ?
ਹੂੰ ਹੂੰ ਹੂੰ
ਬਾਕੀ ਵਿੱਚੋਂ ਫਰਸ਼ ਚੈੱਕ ਕਰਾਉਣੇ ਆ, ਫਰਸ਼ ਵੀ ਬਹੁਤ ਚੰਗਾ ਪਿਆ ਜੀ ਨਾ।
ਪੂਰਾ ਭੋਰਾ ਵੀ ਨਹੀਂ ਕਿਤੋਂ ਗਲਿਆ ਗੁਲਿਆ ਜੀ।
ਆ ਮਾੜੀ ਜਿਹੀ ਬਾਰੀ ਖੋਲਿਓ, ਆਪਾਂ ਦਿਖਾ ਦਈਏ ਜੀ ਫਰਸ਼ ਅੰਦਰੋਂ। ਲੈ ਬਾਈ, ਅੰਦਰੋਂ ਚੈੱਕ ਕਰ ਲਓ, ਜਮਾ ਓਕੇ ਦੀ ਰਿਪੋਰਟ ਆ। ਕਿਸੇ ਪੱਖ ਤੋਂ ਐ ਨਹੀਂ ਹੈਗਾ ਵੀ ਮਤਲਬ ਆਪਾਂ ਨੂੰ ਕੋਈ ਕੰਮ ਕਰਾਉਣ ਦੀ ਲੋੜ ਪਊ, ਨਹੀਂ ਬਾਈ?
ਹਾਂਜੀ।
ਤੇ ਦੂਜੀ ਵੀ ਇੰਨੇ ਫੁੱਟੂ ਠੀਕ ਆ, ਇੱਕੋ ਜਿਹੀ ਆ ਬਾਈ ਕਹਿੰਦੇ।
ਹਾਂ, ਇੱਕੋ ਜਿਹੀਆਂ, ਇੱਕੋ ਜਿਹੀਆਂ।
ਹੁਣ ਬਾਈ ਕਹਿੰਦਾ ਵੀ ਮੈਂ ਮਤਲਬ ਕਿ ਮੈਨੂੰ ਔਖਾ ਥੋੜਾ ਜਿਹਾ, ਤਾਂ ਹੀ ਕਰਕੇ ਮੈਂ ਦੋਨੇ ਹੀ ਵੇਚ ਦੇਣੇ ਆ, ਮਤਲਬ ਸਿਸਟਮ ਸਾਰੇ ਹੀ ਹੈ ਨਾ ਬਾਈ?
ਹਾਂਜੀ ਹਾਂਜੀ।
ਤੇ ਜਾਲੀਆਂ ਬਾਈ ਚੈੱਕ ਕਰ ਲਓ, ਜਮਾ ਓਕੇ ਆ ਗਈਆਂ। ਬਾਕੀ ਟਾਇਰ ਇਹਦੇ ਵੀ ਜਮਾ ਓਕੇ ਪਏ ਆ, ਰਿਮ ਚੈੱਕ ਕਰ ਲਓ, ਓਕੇ ਆ ਜਮਾ। ਇਹ ਨਹੀਂ ਹੈਗਾ ਵੀ ਹਵਾ ਨਿਕਲੀ ਵੀ ਆ।
ਨਹੀਂ ਨਹੀਂ।
ਫੁੱਲ ਹਵਾ ਹਨਾ ਬਾਈ?
ਹਾਂਜੀ, ਫੁੱਲ ਜੀ।
ਜਾਂ ਇਹਦੀ ਵੀ ਚਾਦਰ ਵਿੱਚੋਂ ਸਾਫ ਆ ਬਾਈ?
ਹਾਂ, ਜਮਾ ਇੱਕ ਚੀਜ਼ ਹੀ ਹੈ ਜੀ।
ਠੀਕ ਆ ਬਾਈ, ਇੱਕੋ ਜਿਹੀ ਆ। ਤੇ ਬਾਈ ਫਿਰ ਕੀ ਮੁੱਲ ਰਹੂ ਟਰਾਲੀਆਂ ਦਾ?
ਟਰਾਲੀਆਂ ਦਾ ਮੁੱਲ ਜੀ ਫੋਨ ਤੇ ਕਰ ਲਾਂਗੇ ਜੀ, ਮਸ਼ੀਨ ਦਾ ਵੀ ਕਰ ਲਾਂਗੇ।
ਠੀਕ ਆ, ਮੁੱਲ ਮਤਲਬ ਤਿੰਨਾਂ ਦਾ ਠੀਕ ਆ।
ਜਾਇਜ਼ ਜਾਇਜ਼ ਹੋਊਗਾ ਜੀ, ਮੁੱਲ ਜਾਇਜ਼। ਹਾਂਜੀ।
ਬਾਈ ਕਹਿੰਦਾ ਵੀ ਜਾਇਜ਼ ਮੁੱਲ ਹੋਊਗਾ ਬਾਈ, ਮੁੱਲ ਜਮਾ ਮਤਲਬ ਕਿ ਫੋਨ ਤੇ ਹੀ ਕਰਾਂਗੇ ਆਪਾਂ, ਜਾਇਜ਼ ਹੀ ਹੋਣਗੇ ਜਮਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲੈ ਬਾਈ, ਗਾਡਰੀਆਂ ਗੂਡਰੀਆਂ ਚੈੱਕ ਕਰ ਲਓ, ਜਮਾ ਓਕੇ ਗਾਡਰੀਆਂ, ਮਤਲਬ ਚੰਗੀ ਤਰ੍ਹਾਂ ਬਣਾਈਆਂ ਹੋਈਆਂ ਹਨਾ ਬਾਈ?
ਹਾਂਜੀ ਹਾਂਜੀ।
ਤੇ ਜੇ ਆਪਾਂ ਉਹ ਰੀਪਰ ਦੀ ਗੱਲ ਕਰੀਏ, ਉਹਦਾ ਵੀ ਮੁੱਲ ਬਾਈ ਫਿਰ ਫੋਨ ਤੇ?
ਹਾਂਜੀ, ਫੋਨ ਤੇ ਕਰ।
ਠੀਕ ਆ ਬਾਈ। ਤੇ ਆਪਾਂ ਮਤਲਬ ਕਿ ਤਿੰਨ ਸੰਦ ਸੀਗੇ ਬਾਈ ਕੋਲੇ, ਆਪਾਂ ਤਿੰਨੇ ਹੀ ਦਿਖਾਤੇ ਬਾਈ। ਜੇ ਕਿਸੇ ਵੀ ਵੀਰ ਨੂੰ ਨਾ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਜਰੂਰ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।